ਸੱਚੇ ਪਾਤਸ਼ਾਹੀ ਬਾਣੀ ਦੇ ਵਿੱਚ ਵਚਨ ਕਰਦੇ ਨੇ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਐ ਮੇਰਾ ਮਿੱਤਰਾ, ਮਹਾਪੁਰਸ਼ਾਂ ਦੀ ਮਹਿਮਾ ਸੁਣ। ਕੀ ਸੁਣੀਏ ਸੱਚੇ ਪਾਤਸ਼ਾਹ? ਕਹਿੰਦੇ ਮੈਲ ਖੋਈ, ਤੇਰੀ ਸਾਰੀ ਮੈਲ ਕੱਟੀ ਜਾਏਗੀ। ਮੈਲ ਖੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮਹਾਪੁਰਸ਼ਾਂ ਦੀ ਸੰਗਤ ਕਰੇਗਾ, ਤੇਰੇ ਅੰਦਰ ਦੀ ਮੈਲ ਧੁੱਪ ਜਾਏਗੀ, ਪੰਜ ਵਿਸ਼ੇ ਵਿਕਾਰਾਂ ਦਾ ਖਾਤਮਾ ਹੋਏਗਾ, ਮਹਾਨ ਪ੍ਰਕਾਸ਼ ਤੇਰੇ ਅੰਦਰੋਂ ਪ੍ਰਗਟ ਹੋਏਗਾ। ਅਸੀਂ ਇੱਕ ਹੋਰ ਵਚਨ ਪੜ੍ਹਦੇ ਹਾਂ, ਕਬੀਰ ਸਾਧੂ ਕੀ ਸੰਗਤ ਰਹੋ ਜਉ ਕੀ ਭੂਸੀ ਖਾਓ। ਕਹਿੰਦੇ ਮਹਾਪੁਰਸ਼ਾਂ ਦੀ ਸੰਗਤ ਵਿੱਚ ਰਹੀਂ, ਹੋ ਸਕਦਾ ਹੈ ਬਾਹਰੋਂ ਤੈਨੂੰ 36 ਪ੍ਰਕਾਰ ਦੇ ਪਕਵਾਨ ਨਾ ਮਿਲਣ, ਸਵਾਦਲੇ ਪਕਵਾਨ ਨਾ ਮਿਲਣ, ਮਹਾਪੁਰਸ਼ਾਂ ਦੇ ਕੋਲ ਜੌਆਂ ਦੇ ਛਿੱਲੜਾਂ ਦਾ ਪ੍ਰਸ਼ਾਦਾ ਛਕ ਲਵੇਂ। ਜੇ ਜੌਆਂ ਦੇ ਛਿੱਲੜਾਂ ਨੂੰ ਤੂੰ ਮੁੱਠ ਭਰ ਕੇ ਛਕ ਕੇ ਤੇ ਪਰਤ ਕੇ ਤੂੰ ਪਾਣੀ ਪੀ ਲਵੇਂ ਨਾ, ਤੇ ਕਹਿੰਦੇ ਉਹ ਚੰਗਾ ਹੈ। ਕਬੀਰ ਸਾਧੂ ਕੀ ਸੰਗਤ ਰਹੋ ਜਉ ਕੀ ਭੂਸੀ ਖਾਓ, ਹੋਵਨਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ। ਸਵਾਲ ਫਿਰ ਉੱਥੇ ਦਾ ਉੱਥੇ ਖੜਾ ਕਿ ਮਹਾਪੁਰਸ਼ਾਂ ਕੋਲ ਜਾਣਾ ਕਿਉਂ ਹੈ? ਮਹਾਪੁਰਸ਼ਾਂ ਕੋਲ ਤਾਕਤ ਕਿਹੜੀ ਹੁੰਦੀ ਹੈ? ਅਸੀਂ ਇਹ ਵਚਨ ਪੜ੍ਹ ਲਿਆ ਜੀ, ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ। ਭਾਈ ਜਿਹੜੇ ਮਹਾਪੁਰਸ਼ ਦਿਨ ਰਾਤ ਸਿਮਰਨ ਕਰਦੇ ਨੇ ਨਾ, ਉਹ ਤੁਹਾਨੂੰ ਪਤਾ ਕੈਸੇ ਹੁੰਦੇ ਨੇ? ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹ ਭਾਈ ਰੱਬ ਵਰਗੇ ਹੁੰਦੇ ਆ। ਤੈਨੂੰ ਪਤਾ ਲੱਗ ਗਿਆ, ਹੁਣ ਤੂੰ ਕੀ ਕੀਤਾ? ਫਿਰ ਅਸੀਂ ਵਚਨ ਪੜ੍ਹ ਲਿਆ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਜੋ ਸਵਾਸ ਸਵਾਸ ਨਾਮ ਜਪਦੇ ਆ, ਵਾਹਿਗੁਰੂ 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 ਵਾਹਿਗੁਰੂ, ਜਿਨ੍ਹਾਂ ਨੂੰ ਕਦੀ ਵਿਸਰਦਾ ਨਹੀਂ, ਉਹ ਪੂਰਨ ਸੰਤ ਹੁੰਦੇ ਆ। ਜਿਨ੍ਹਾਂ ਦੇ ਸੁੱਤਿਆਂ ਵੀ ਸਿਮਰਨ ਚੱਲਦਾ ਰਹੇ, ਗੱਲਾਂ ਬਾਤਾਂ ਕਰਦਿਆਂ ਵੀ ਸਿਮਰਨ ਚੱਲਦਾ ਰਹੇ। ਇਹ ਵਿਆਖਿਆ ਸੁਣੀ, ਇਹ ਵਿਆਖਿਆ ਕੀਤੀ, ਹੁਣ ਸਵਾਲ ਪੈਦਾ ਹੁੰਦਾ, ਅਸੀਂ ਕੀ ਕਰਨਾ ਹੈ? ਅਸੀਂ ਕੀ ਕਰਨਾ ਹੈ? ਸਭ ਤੋਂ ਪਹਿਲੀ ਬਾਤ ਭਾਈ ਨੰਦ ਲਾਲ ਜੀ ਫਰਮਾਉਂਦੇ ਨੇ, ਹਮੇਸ਼ਾ ਸੋਹਬਤੇ ਮਰਦਾਨੇ ਹੱਕ ਤਲਬ ਗੋਇਆ। ਐ ਭਾਈ, ਮਹਾਪੁਰਸ਼ਾਂ ਦੀ ਸੰਗਤ ਵਾਸਤੇ ਤੂੰ ਪਰਮੇਸ਼ਵਰ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ, ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕਰ। ਤੇ ਪੁੱਛਿਆ, ਨੰਦ ਲਾਲ ਜੀ ਐਸਾ ਕਿਉਂ ਕਹਿੰਦੇ ਹੋ? ਕਹਿੰਦੇ ਕਿ ਤਾਲਿਬਾਨੇ ਖੁਦਾ ਵਾਸਲਾਨੇ ਅੱਲਾਹ ਹਨ, ਕਿਉਂਕਿ ਜਿਹੜੇ ਮਹਾਪੁਰਸ਼ ਹੁੰਦੇ ਨੇ ਉਹਨਾਂ ਦੇ ਸਰੀਰ ਵਿੱਚੋਂ ਮਹੀਨ ਪ੍ਰਕਾਸ਼ਮਈ ਤਰੰਗਾਂ ਪ੍ਰਗਟ ਹੁੰਦੀਆਂ ਨੇ, ਉਹਨਾਂ ਦੇ ਆਸੇ-ਪਾਸੇ ਇੱਕ ਆਭਾ ਮੰਡਲ ਦਾ ਨਿਰਮਾਣ ਹੁੰਦਾ ਹੈ। ਹੁਣ ਆਪ ਜੀ ਕਹੋ ਨਾ ਇੱਥੇ ਕੀ ਹੈ? ਆਪਾਂ ਨੂੰ ਤਾਂ ਇੰਝ ਹੀ ਲੱਗਦਾ ਹੋਏਗਾ ਪਿੱਲਰ ਖੜੇ ਆ, ਇੱਕ ਹਾਲ ਦਾ ਨਿਰਮਾਣ ਕੀਤਾ ਹੋਇਆ ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲ ਵਾਲੇ ਮਹਾਂਪੁਰਖਾਂ ਨੇ। ਆਪਾਂ ਸੰਗਤ ਵਿੱਚ ਬੈਠੇ ਹਾਂ, ਇੱਥੇ ਸਟੇਜ ਦੇ ਵਿੱਚ ਗੁਰੂ ਸਾਹਿਬ ਦੀ ਖੇਡ ਹੈ ਜੀ। ਗੁਰੂ ਸਾਹਿਬ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਰ, ਮਹਾਰਾਜ ਜੀ ਕੀੜਿਆਂ ਨੂੰ ਆਪਣੀ ਗੋਦ ਵਿੱਚ ਬਿਠਾ ਲੈਂਦੇ। ਇਹ ਗੁਰੂ ਦੀ ਵਡਿਆਈ ਹੈ। ਪਾਤਰਤਾ ਅਜੇ ਤੱਕ ਨਾ ਕਿਸੇ ਦੀ ਹੋਈ, ਨਾ ਕਿਸੇ ਦੀ ਹੋਈ। ਇਹ ਤਾਂ ਗੁਰੂ ਸਾਹਿਬ ਦਾ ਤਰਸ ਆ।
ਤੇ ਦਾਸ ਬੇਨਤੀ ਕਰਦਾ, ਕੋਈ ਕਥਾ ਕਹਾਣੀ ਨਹੀਂ, ਇਹ ਕੋਈ ਨੌਲੇਜੇਬਲ ਬਾਤ ਨਹੀਂ ਹੈ ਕਿ ਮੈਂ ਤੁਹਾਨੂੰ ਆਖਾਂ ਜੀ ਇਸ ਪੰਕਤੀ ਦਾ ਇਹ ਅਰਥ ਹੁੰਦਾ ਹੈ। ਅਰਥ ਤੇ ਹੋ ਗਿਆ, ਹੁਣ ਜੀਵਨ ਦੇ ਅਰਥ ਕਰੋ। ਤੇ ਮਹਾਂਪੁਰਸ਼ਾਂ ਦੇ ਸਰੀਰ ਵਿੱਚੋਂ ਜਦੋਂ ਇੱਕ ਵਾਰੀ ਵਾਹਿਗੁਰੂ ਸ਼ਬਦ ਅਸੀਂ ਸਰਵਣ ਕੀਤਾ ਨਾ, ਜਾਂ ਫਿਰ ਅਸੀਂ ਕੀਰਤਨ ਦੇ ਵਿੱਚ ਪੂਰੇ ਪ੍ਰੇਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਕੋਈ ਵੀ ਸ਼ਬਦ ਸਰਵਣ ਕੀਤਾ, ਸਾਡੇ 3.5 ਕਰੋੜ ਰੋਮਾਂ ਦੇ ਵਿੱਚੋਂ ਬਰੀਕ ਪ੍ਰਕਾਸ਼ਮਈ ਤਰੰਗਾਂ ਦਾ ਆਗਾਜ਼ ਹੁੰਦਾ ਹੈ। ਤੇ ਜਿਨ੍ਹਾਂ ਨੂੰ ਸਿਰਫ ਇਹੀ ਦਿਸਦਾ ਪਿਆ ਨਾ, ਉਹ ਪਰਦੇ ਨੇ, ਇਹ ਲੈਂਟਰ ਪਿਆ, ਉਹ ਪਿੱਲਰ ਨੇ, ਇਹ ਸਾਰੇ ਕੈਮਰੇ ਨੇ, ਸਮਝ ਲਓ ਮਹਾਰਾਜ ਜੀ ਕਹਿੰਦੇ ਉਹ ਅੰਨ੍ਹੇ ਨੇ। ਕਹੋ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਪਤਾ ਨਹੀਂ, ਜਿਸ ਸਥਾਨ ਦੇ ਉੱਤੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਜਿਸ ਸਥਾਨ ਦੇ ਉੱਤੇ ਗੁਰੂ ਕੀ ਬਾਣੀ ਦਾ ਕੀਰਤਨ ਹੋਵੇ, ਉੱਥੇ ਗੁਰੂ ਸਾਹਿਬ ਆਪ ਪ੍ਰਗਟ ਹੁੰਦੇ ਆ, ਇੱਕ ਆਭਾ ਮੰਡਲ ਦਾ ਨਿਰਮਾਣ ਹੁੰਦਾ ਹੈ। ਉਸੇ ਨੂੰ ਆਖਿਆ ਜਾਂਦਾ ਹੈ, ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਨਾ, ਬਾਦਲ ਬਿਨ ਬਰਖਾ ਹੋਈ ਜੋ ਤਤ ਵਿਚਾਰੈ ਕੋਈ। ਹੁਣ ਉਹ ਮਹਾਨ ਆਭਾ ਮੰਡਲ ਦੇ ਦਰਸ਼ਨ ਅਜੇ ਤੱਕ ਸਾਨੂੰ ਹੁੰਦੇ ਨਹੀਂ ਪਏ। ਦੇਖੋ, ਐਸਾ ਨਾ ਜਾਣਿਓ ਵੀ ਕੋਈ ਦਾਸ ਕਥਾ ਕਰਦਾ ਪਿਆ, ਬਿਲਕੁਲ ਨਹੀਂ। ਅਸੀਂ ਚਿੰਤਾ ਦਾ ਵਿਸ਼ਾ ਲੈ ਕੇ ਬੈਠੇ ਹੋਏ ਹਾਂ, ਅਜੇ ਤੱਕ ਰੱਬ ਕਿਉਂ ਨਹੀਂ ਮਿਲਿਆ, ਅਜੇ ਤੱਕ ਬ੍ਰਹਮ ਗਿਆਨ ਕਿਉਂ ਨਹੀਂ ਹੋਇਆ, ਅਜੇ ਤੱਕ ਨਿਰੰਤਰ ਸਵਾਸ ਸਵਾਸ ਸਾਡੇ ਤੇ ਸਿਮਰਨ ਕਿਉਂ ਨਹੀਂ ਚੱਲਿਆ, ਕਮੀ ਕਿੱਥੇ ਰਹਿ ਗਈ? ਤੇ ਸੱਚੇ ਪਾਤਸ਼ਾਹ ਫਿਰ ਵਚਨ ਕਰਦੇ ਨੇ, ਤੈਨੂੰ ਅਸਲ ਵਿੱਚ ਗੁਰੂ ਤੇ ਭਰੋਸਾ ਹੀ ਕੋਈ ਨਹੀਂ ਹੈ। ਸਵਈਏ ਮਹੱਲੇ ਤੀਜੇ ਕੇ ਮਹਾਰਾਜ ਜੀ ਕਿਰਪਾ ਕਰਦੇ ਨੇ, ਜਬ ਗੁਰ ਦੇਖੈ ਸੁਭ ਦਿਸ਼ਟ। ਐ ਭਲਿਆ ਪੁਰਖਾ, ਤੈਨੂੰ ਪਤਾ ਤੂੰ ਆਪਣੀ ਰਸਨਾ ਤੋਂ ਬੋਲਿਆ ਵਾਹਿਗੁਰੂ, ਤੇ ਤੂੰ ਇਹ ਮੰਨ ਕੇ ਬੈਠਾ ਕਿ ਨਿਰੰਤਰ ਜਾਪ ਕਰਾਂਗਾ ਫੇਰ ਕਿਰਪਾ ਹੋਏਗੀ। ਕਿਰਪਾ ਅੱਗੇ ਹੋਏਗੀ ਭਵਿੱਖ ਵਿੱਚ। ਤੂੰ ਮੰਨ ਕੇ ਬੈਠਾ ਹੋਇਆ ਕਿ ਇੰਨੇ ਲੱਖ ਪਾਠ ਹੋਣਗੇ ਫੇਰ ਕਿਰਪਾ ਹੋਏਗੀ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਦੋਂ ਤੂੰ ਰਸਨਾ ਤੋਂ ਬੋਲਿਆ ਵਾਹਿਗੁਰੂ, ਉਸੇ ਵੇਲੇ ਗੁਰੂ ਸਾਹਿਬ ਆਏ ਤੇ ਮਹਾਰਾਜ ਜੀ ਨੇ ਸਿਰ ਦੇ ਉੱਤੇ ਹੱਥ ਰੱਖਿਆ, ਸ਼ੁਭ ਦ੍ਰਿਸ਼ਟੀ ਦੇ ਨਾਲ ਦੇਖਿਆ, ਪੂਰਨ ਖੁਸ਼ੀ ਦੇ ਵਿੱਚ ਆ ਕੇ ਸੰਪੂਰਨ ਤਾਕਤ ਦੇ ਦਿੱਤੀ। ਜਬ ਗੁਰ ਦੇਖੈ ਸੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ। ਜਦੋਂ ਰਸਨਾ ਤੋਂ ਬੋਲਿਆ ਨਾ ਵਾਹਿਗੁਰੂ, ਸਮਝ ਲੈ ਇਹੀ ਤੈਨੂੰ ਫਲ ਮਿਲਿਆ।
ਬੋਲੇ ਸੋ ਨਿਹਾਲ।
ਅਸੀਂ ਹਮੇਸ਼ਾ ਕਿਰਪਾ ਨੂੰ ਆਉਣ ਵਾਲੇ ਭਵਿੱਖ 'ਚ ਰੱਖਦੇ ਹਾਂ। ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਆਉਣ ਵਾਲਾ ਭਵਿੱਖ ਹੁੰਦਾ ਹੀ ਕੋਈ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਵਰਤਮਾਨ ਵਿੱਚ ਵਰਤਦਾ ਹੋਵਣਹਾਰ ਸੋਈ ਪਰਵਾਨਾ। ਉਹ ਭਾਈ ਰਸਨਾ ਤੋਂ ਤੂੰ ਜਪਦਾ ਪਿਆ ਵਾਹਿਗੁਰੂ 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 ਵਾਹਿਗੁਰੂ, ਤੂੰ ਅੱਗੇ ਲੈ ਗਿਆ ਆਪਣੀ ਸੁਰਤ, ਉਸ ਸ਼ਕਤੀ ਤੋਂ ਤੂੰ ਵਾਂਝਾ ਰਹਿ ਜਾਏਗਾ। ਤੇ ਜਿਵੇਂ ਹੁਣ ਅਸੀਂ ਕਰੀਏ ਨਾ ਕਿ ਸੱਚੇ ਪਾਤਸ਼ਾਹ ਆਪ ਜੀ ਕਿਰਪਾ ਕਰਕੇ ਦੱਸੋ ਕਿ ਆਪ ਜੀ ਦੇ ਆਉਣ ਦੀ ਨਿਸ਼ਾਨੀ ਕੀ ਆ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ ਆ, ਭਾਈ ਜਦੋਂ ਤੇਰੇ ਮਨ ਵਿੱਚ ਖਿਆਲ ਆਏਗਾ ਨਾ ਕਿ ਨਿਤਨੇਮ ਕਰਨਾ, ਸਮਝ ਲਓ ਗੁਰੂ ਸਾਹਿਬ ਆ ਗਏ।
ਜਦੋਂ ਤੇਰੇ ਮਨ 'ਚ ਫੁਰਨਾ ਆ ਗਿਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਣੇ ਨੇ ਗੁਰੂ ਘਰ, ਸਮਝ ਲਓ ਗੁਰੂ ਸਾਹਿਬ ਆ ਗਏ। ਜਦੋਂ ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਜਾਪ ਕਰਨਾ, ਸਮਝੋ ਗੁਰੂ ਸਾਹਿਬ ਆ ਗਏ। ਸ਼੍ਰੀ ਮੂਲ ਮੰਤਰ ਦਾ ਸਾਹਿਬ ਜਾਪ ਕਰਨਾ, ਸਮਝੋ ਗੁਰੂ ਸਾਹਿਬ ਆ ਗਏ। ਤੇ ਅਸੀਂ ਹੁਣ ਕਹੀਏ ਨਾ, ਹੁਣ ਆਪ ਜੀ ਇਹ ਸੋਚਦੇ ਹੋਵੋਗੇ ਦਾਸ ਨੇ ਇੱਥੇ ਚਿੱਟੇ ਰੰਗ ਦੇ ਕੱਪੜੇ ਪਾਏ ਨੇ, ਧਾਰਮਿਕ ਬਾਣਾ ਪਾਇਆ। ਸੱਚੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਪ੍ਰਕਾਸ਼ ਕੋਈ ਨਹੀਂ ਹੈ, ਜਿਵੇਂ ਮੁਰਦਾ ਸ਼ਿੰਗਾਰਿਆ ਇਸੇ ਤਰ੍ਹਾਂ ਤੂੰ ਆਪਣੇ ਆਪ ਨੂੰ ਸ਼ਿੰਗਾਰਿਆ। ਇਹ ਧਾਰਮਿਕ ਨਿਸ਼ਾਨੀਆਂ ਇਸ ਵਾਸਤੇ ਸੀ ਕਿ ਤੂੰ ਅੰਤਰਮੁਖੀ ਹੋ ਕੇ ਗੁਰੂ ਕੇ ਬਚਨਾਂ ਦੇ ਅੱਗੇ ਆਪਣੇ ਪ੍ਰਾਣ ਨਿਛਾਵਰ ਕਰ ਦਿੰਦਾ। ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਨੇ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੈਂ ਤੋ ਮੋਲ ਮਹਿੰਗੀ ਲਈ ਜੀਅ ਸਟੈ। ਉਹ ਭਾਈ ਇੱਕ ਵਾਰੀ ਜਦੋਂ ਮੇਰੇ ਗੁਰੂ ਨੇ ਬਚਨ ਕੀਤਾ, ਹੁਣ ਇਹ ਸ਼ਬਦ ਨਿਰੰਤਰਤਾ ਨਾਲ ਜਪਣਾ ਹੈ, ਵੇਖੀ ਕਿਤੇ ਸ਼ਬਦ ਤੇ ਵਿਸਰ ਨਾ ਜਾਏ। ਤੇ ਕਬੀਰ ਸਾਹਿਬ ਕਹਿੰਦੇ ਨੇ, ਕਹੋ ਕਬੀਰ ਅੱਖਰ ਦੋਏ ਭਾਖ। ਦੋ ਅੱਖਰ ਕੀ ਆ? ਰਾਰੇ ਨੂੰ ਕੰਨਾ ਇੱਕ ਅੱਖਰ, ਮੰਮਾ ਮੁਕਤਾ ਅੱਖਰ ਦੂਜਾ ਅੱਖਰ। ਕਹੋ ਕਬੀਰ ਅੱਖਰ ਦੋਏ ਭਾਖ, ਹੋਏਗਾ ਖਸਮ ਤਾਂ ਲਏਗਾ ਰਾਖ। ਕਹਿੰਦੇ ਨੇ ਮੈਨੂੰ ਤਾਂ ਗੁਰੂ ਸਾਹਿਬ ਨੇ ਇੰਨਾ ਹੀ ਬਚਨ ਕੀਤਾ ਕਿ ਭਾਈ ਹੁਣ ਤੂੰ ਨਿਰੰਤਰ ਜਾਪ ਕਰ ਗੁਰੂ ਮੰਤਰ ਦਾ, ਕਿਉਂਕਿ ਨਾਮ ਦੇ ਵਿੱਚ ਨਾਮੀ ਬਿਰਾਜਮਾਨ ਹੁੰਦਾ ਹੈ। ਵਾਹਿਗੁਰੂ ਸ਼ਬਦ ਦੇ ਬਾਬਤ ਜੇਕਰ ਕੋਈ ਕਹੇ ਨਾ ਕਿ ਇਹ ਵਾਹਿਗੁਰੂ ਸ਼ਬਦ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਤਾ, ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੇਲੇ ਸ਼ਬਦ ਅਸੀਂ ਸੁਣਦੇ ਹਾਂ, ਮਹਾਰਾਜ ਜੀ ਕਿਰਪਾ ਕਰਦੇ ਨੇ, ਭਾਈ ਗੁਰਦਾਸ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਸਾਰੀ ਸੰਗਤ ਨੂੰ ਦੱਸੋ ਗੁਰਮੰਤਰ ਕੀ ਹੈ। ਤੇ ਭਾਈ ਗੁਰਦਾਸ ਜੀ ਨੇ ਬਚਨ ਕੀਤਾ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਉਹ ਭਾਈ ਤੁਹਾਨੂੰ ਨੌਲੇਜ ਹੋ ਗਈ ਆ, ਫਾਇਦਾ ਕੋਈ ਨਹੀਂ ਤੁਹਾਨੂੰ, ਸੱਚ ਹੈ। ਜੇ ਸੋਚੋ ਕਿ ਤੁਹਾਨੂੰ ਪਤਾ ਲੱਗ ਗਿਆ, ਯਾਦ ਹੋ ਗਿਆ, ਜਿਹੜਾ ਜਪੇਗਾ ਨਹੀਂ ਉਹ ਕਦੀ ਵੀ ਤਰੇਗਾ ਨਹੀਂ। ਜਿਵੇਂ ਅੱਗ ਦੇ ਵਿੱਚ ਦਾਹਿਕਾ ਸ਼ਕਤੀ ਹੁੰਦੀ ਹੈ ਨਾ, ਅੱਗ 'ਚ ਹੱਥ ਪਾਓ, ਹੱਥ ਭਾਵੇਂ ਸੱਜੇ ਪਾਸੇ ਪਾ ਲਓ, ਭਾਵੇਂ ਖੱਬੇ ਪਾਸੇ ਪਾ ਲਓ, ਭਾਵੇਂ ਅਣਜਾਣਪੁਣੇ 'ਚ ਪਾ ਲਓ, ਭਾਵੇਂ ਖੁਸ਼ੀ 'ਚ ਪਾ ਲਓ, ਭਾਵੇਂ ਜਿਸ ਤਰ੍ਹਾਂ ਮਰਜ਼ੀ ਪਾ ਲਓ, ਅੱਗ ਨੇ ਸਾੜਨਾ ਹੀ ਸਾੜਨਾ। ਤੇ ਗੁਰਮੰਤਰ ਦਾ ਜਾਪ ਕਰੋ। ਗੁਰਮੰਤਰ ਨੂੰ, ਗੁਰੂ ਦੀ ਬਖਸ਼ਿਸ਼ ਨੂੰ ਇਹਦਾ ਕੋਈ ਮਤਲਬ ਨਹੀਂ, ਗੁਰੂ ਕੇ ਸ਼ਬਦ ਨੂੰ ਕੋਈ ਲੈਣ ਦੇਣ ਨਹੀਂ। ਅਸੀਂ ਰਜੋਗੁਣੀਆਂ, ਤਮੋਗੁਣੀਆਂ, ਪਾਪੀਆਂ, ਪੁੰਨੀਆਂ, ਜਿਵੇਂ ਅੱਗ ਦਾ ਸੁਭਾਅ ਸਾੜਨਾ, ਨਾਮ ਦਾ ਸੁਭਾਅ ਆ ਤਾਰਨਾ। ਤੇ ਇਸ ਕਰਕੇ ਆਪਾਂ ਨੂੰ ਜਪਣਾ ਹੈ। ਦੇਖੋ ਇੱਥੇ ਇੰਨਾ ਪ੍ਰਬੰਧ ਕੀਤਾ ਗਿਆ ਸ਼੍ਰੀਮਾਨ ਸੰਤ ਬਾਬਾ ਬਲਦੇਵ ਸਿੰਘ ਜੀ ਨੇ, ਤੇ ਜੇਕਰ ਆਪਾਂ ਆ ਕੇ ਬਸ ਟ੍ਰੈਡੀਸ਼ਨਲੀ ਵਰਕ ਕੀਤਾ, ਅਸੀਂ ਰੀਤੀ ਰਿਵਾਜ ਨਿਭਾਇਆ, ਫਿਰ ਪਰਤ ਕੇ ਚਲੇ ਗਏ, ਤੇ ਜਿੰਨਾ ਵੀ ਐਫਰਟ, ਜਿੰਨੀ ਵੀ ਮੁਸ਼ੱਕਤ, ਜਿੰਨੀ ਘਾਲਣਾ ਮਹਾਂਪੁਰਸ਼ਾਂ ਨੇ ਘਾਲੀ, ਉਹ ਸਾਰੀ ਵਿਅਰਥ ਚਲੀ ਜਾਏਗੀ। ਇਸ ਕਰਕੇ ਅਸੀਂ ਹੁਣ ਕਰਨਾ ਕੀ ਹੈ? ਕਬੀਰ ਸਾਹਿਬ ਦੇ ਸਾਹਮਣੇ ਕੋਈ ਆ ਗਿਆ ਤੇ ਉਹ ਕਹਿਣ ਲੱਗਾ ਜੀ ਮੈਨੂੰ ਚਾਰ ਵੇਦ ਕੰਠ ਨੇ, ਮੈਨੂੰ ਗਰੁੜ ਪੁਰਾਣ, ਸ਼ਿਵ ਪੁਰਾਣ, ਮੈਨੂੰ ਸਾਰੇ ਸਕੰਦ ਕੰਠ ਆ, ਮੈਨੂੰ ਪੁਰਾਣ ਕੰਠ ਆ, ਮੈਨੂੰ ਚਾਰ ਵੇਦ ਕੰਠ ਆ। ਤੇ ਕਬੀਰ ਸਾਹਿਬ ਜੀ ਕਹਿਣ ਲੱਗੇ, ਭਾਈ ਇਹ ਦੱਸ ਕੀ ਤੇਰੇ ਅੰਦਰ ਗੁਰਮੰਤਰ ਨਿਰੰਤਰ ਚੱਲਦਾ ਹੈ? ਉਹ ਕਹਿੰਦਾ ਨਹੀਂ। ਕੀ ਪੰਜ ਵਿਸ਼ੇ ਵਿਕਾਰਾਂ ਤੇ ਜਿੱਤ ਪ੍ਰਾਪਤ ਕਰ ਲਈ? ਕਹਿੰਦਾ ਨਹੀਂ।
ਤੇ ਫਿਰ ਹੱਥ ਜੋੜ ਕੇ ਕਹਿਣ ਲੱਗਾ, ਹੁਣ ਕੀ ਕਰਾਂ? ਤੇ ਅੱਗੋਂ ਬਚਨ ਕੀਤਾ, ਰਾਮ ਸਿਮਰ, ਰਾਮ ਸਿਮਰ, ਰਾਮ ਸਿਮਰ ਭਾਈ, ਉਹ ਮੇਰਿਆ ਭਰਾਵਾ, ਆਪਣੇ ਗੁਰਮੰਤਰ ਦਾ ਜਾਪ ਕਰ। ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ। ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸ਼੍ਰੀ ਤਰਨਤਾਰਨ ਸਾਹਿਬ ਜੀ ਦੀ ਧਰਤੀ ਦੇ ਉੱਤੇ ਮਨਾਇਆ ਗਿਆ ਤੇ 40,000 ਦੇ ਕਰੀਬ ਸੰਗਤ ਆਈ ਜੀ। ਤੇ ਸੰਗਤ ਵਿੱਚੋਂ ਕਿਸੇ ਨੇ ਕਿਹਾ, ਸੱਚੇ ਪਾਤਸ਼ਾਹ ਗਰੀਬੀ ਬਹੁਤ, ਕਿਰਪਾ ਕਰੋ ਗਰੀਬੀ ਦਾ ਨਾਸ਼ ਹੋ ਜੇ। ਮਹਾਰਾਜ ਜੀ ਅੰਮ੍ਰਿਤ ਵੇਲੇ ਨਿਤਨੇਮ ਕਰੀਦਾ ਹੈ, ਸ਼੍ਰੀ ਜਪਜੀ ਸਾਹਿਬ ਦਾ ਜਾਪ, ਸ਼੍ਰੀ ਆਨੰਦ ਸਾਹਿਬ ਜੀ ਦਾ, ਆਸਾ ਕੀ ਵਾਰ ਦਾ ਗੁਰਮੰਤਰ ਕਰੀਦਾ ਹੈ, ਫਿਰ ਸਾਰੀ ਦਿਹਾੜੀ ਚਿੰਤਾ ਦੇ ਵਿੱਚ ਹੀ ਲੰਘਦੀ। ਦਾਸ ਪੰਛੀ ਝਾਤ ਦੀ ਅਰਜ਼ ਕਰੇ ਜੀ, ਕਿਉਂਕਿ 5 ਮਿੰਟ ਰਹਿ ਗਏ ਦਾਸ ਦੇ। ਕਿਸੇ ਨੇ ਕਿਹਾ ਘਰ ਦੇ ਵਿੱਚ ਬਿਮਾਰੀ ਨਹੀਂ ਮੁੱਕਦੀ, ਕਿਸੇ ਨੇ ਕਿਹਾ ਘਰ ਵਿੱਚ ਗਰੀਬੀ ਨਹੀਂ ਮੁੱਕਦੀ, ਕਿਸੇ ਨੇ ਕਿਹਾ ਘਰ 'ਚ ਕਲੇਸ਼ ਨਹੀਂ ਮੁੱਕਦਾ, ਕਿਸੇ ਨੇ ਕਿਹਾ ਮਨ ਕਲਪਦਾ ਰਹਿੰਦਾ ਹੈ, ਵੈਸੇ ਅਸੀਂ ਧਾਰਮਿਕ ਬਾਣਾ ਪਾਇਆ ਪਰ ਅੰਦਰ ਧਰਮ ਹੈ ਕੋਈ ਨਹੀਂ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ 4-5 ਕੁ ਜਿਸ ਵੇਲੇ ਸੰਗਤਾਂ ਦੇ ਇਹ ਸਾਰੇ ਸਵਾਲ ਸਰਵਣ ਕੀਤੇ, ਸੱਚੇ ਪਾਤਸ਼ਾਹ ਨੇ ਸੱਜੀ ਬਾਂਹ ਉੱਪਰ ਕਰਕੇ ਸੱਜਾ ਹੱਥ ਉੱਤੇ ਕਰਕੇ ਕਿਹਾ, ਉਹ ਭਾਈ ਸੰਗਤ ਜੀ ਸੁਣੋ, ਜੇ ਕਿਸੇ ਨੂੰ ਇੱਕ ਇਸ ਲੋਕ ਦੇ ਸੁੱਖ ਤੇ ਪਰਲੋਕ ਦੇ ਸੁੱਖ ਚਾਹੀਦੇ ਨੇ ਤੇ ਅੱਜ ਤੋਂ ਹੀ ਵਾਹਿਗੁਰੂ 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 ਨਿਰੰਤਰ ਗੁਰਮੰਤਰ ਦਾ ਜਾਪ ਕਰੋ। ਤੇ ਜਿਸ ਵੇਲੇ ਗੁਰਮੰਤਰ ਦਾ ਜਾਪ ਕਰੋਗੇ ਤੁਹਾਡੀ ਝੋਲੀ ਦੇ ਵਿੱਚ ਸਾਰੇ ਸੁੱਖ ਹੀ ਪੈ ਜਾਣਗੇ। ਅਸੀਂ ਭਜਨ ਕੀ ਪੜ੍ਹਦੇ ਹਾਂ? ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਬ੍ਰਹਮ ਗਿਆਨ ਹੋ ਜਾਏਗਾ, ਅੰਦਰੋਂ ਬਾਹਰੋਂ ਪਵਿੱਤਰ ਹੋ ਜਾਏਗੇ, ਪਰਮੇਸ਼ਵਰ ਵਿੱਚ ਲੀਨ ਹੋ ਜਾਓਗੇ। ਅਜੇ ਤੱਕ ਸਾਡੇ ਕੋਲੋਂ ਗੁਰਮੰਤਰ ਹੀ ਨਹੀਂ ਦ੍ਰਿੜ ਹੋਇਆ। ਵੇਖੋ ਸਾਡੀ ਅਧੋਗਤੀ ਕੈਸੀ ਆ। ਦਾਸ ਦੇ ਸਾਹਮਣੇ ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ ਬਾਣੀ ਆ ਗਈ ਜੀ, ਸ਼ਲੋਕ ਨੰਬਰ 33, ਆਪ ਜੀ ਦਰਸ਼ਨ ਕਰਿਓ। ਦਾਸ ਨੇ ਆਖਿਆ, ਸੱਚੇ ਪਾਤਸ਼ਾਹ ਮੈਂ ਕਥਾਵਾਚਕ ਹਾਂ ਜੀ, ਮੈਨੂੰ ਪਿਆਰ ਨਾਲ ਕਈ ਸੰਤ ਵੀ ਕਹਿ ਦਿੰਦੇ ਆ, ਤੇ ਸੱਚੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰਕੇ ਦੱਸੋ ਮੈਂ ਕੌਣ ਆ? ਤੇ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਦੱਸ ਨਿਰੰਤਰ ਤੇਰੇ ਹਿਰਦੇ ਦੇ ਵਿੱਚ ਗੁਰਮੰਤਰ ਦਾ ਜਾਪ ਚੱਲਦਾ ਹੈ, ਤੈਨੂੰ ਪਤਾ ਨਹੀਂ ਧਰਮਸਾਲ ਕਰਤਾਰਪੁਰ ਸਾਧ ਸੰਗਤ ਸੱਚਖੰਡ ਵਸਾਇਆ, ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਗਿਆ ਹੈ, ਗੁਰੂ ਮੰਤਰ ਦਾ ਨਿਰੰਤਰ ਜਾਪ ਕਰਨ ਦੀ ਹੈ ਆਗਿਆ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜੇ ਤੇਰੇ ਰੋਮ ਰੋਮ ਦੇ ਵਿੱਚ ਸਿਮਰਨ ਨਹੀਂ ਨਾ ਚੱਲਦਾ, ਗੁਰਮੁਖ ਰੋਮ ਰੋਮ ਹਰ ਧਿਆਵੇ ਵਾਲੀ ਇਹ ਅਵਸਥਾ ਨਹੀਂ ਨਾ ਬਣੀ, ਜੇ ਸੁੱਤੇ ਪਿਆਂ ਵੀ ਨਹੀਂ ਜਾਪ ਚੱਲਦਾ, ਜੇ ਗੱਲਾਂ ਬਾਤਾਂ ਕਰਦੇ ਵੀ ਨਹੀਂ ਜਾਪ ਚੱਲਦਾ, ਉਹ ਭਾਈ ਆਪਣੇ ਆਪ ਨੂੰ ਸਿੱਖ ਨਾ ਕਹੀਂ, ਆਪਣੇ ਆਪ ਨੂੰ ਗੁਰੂ ਕਾ ਪਿਆਰਾ ਨਾ ਆਖੀਂ, ਮੈਂ ਤੈਨੂੰ ਦੱਸਦਾ ਤੂੰ ਕੌਣ ਆ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਗੁਰਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟ ਹੈ। ਕਹਿੰਦੇ ਜਿਵੇਂ ਗੰਦਗੀ ਦਾ ਕੀੜਾ, ਵਿਸ਼ਟਾ ਦਾ ਕੀੜਾ ਆਪਣਾ ਜੀਵਨ ਬਤੀਤ ਕਰਦਾ ਹੈ, ਤੇਰੇ ਜੀਵਨ ਵਿੱਚ ਨਿਰੰਤਰ ਸਿਮਰਨ ਨਹੀਂ, ਤੂੰ ਇੰਜ ਸਮਝ ਤੂੰ ਗੰਦਗੀ ਦਾ ਕੀੜਾ ਹੀ ਆ।
ਅੱਗੇ ਸ਼ਬਦ ਸਾਨੂੰ ਫੁੱਲਾਂ ਦੇ ਹਾਰ ਪਾਏ ਮਹਾਰਾਜ ਜੀ ਨੇ। ਹਾਂ, ਅਸੀਂ ਸਟੇਜ ਤੇ ਬੈਠੇ ਹਾਂ, ਜੇ ਬ੍ਰਹਮ ਗਿਆਨ ਕੋਈ ਨਹੀਂ ਪ੍ਰਾਪਤ ਹੋਇਆ, ਭਾਵੇਂ ਸੰਗਤ ਵਿੱਚ ਬੈਠਾ ਹੈ, ਭਾਵੇਂ ਸਟੇਜ ਤੇ ਬੈਠਾ ਹੈ, ਮਹਾਰਾਜ ਜੀ ਕਹਿੰਦੇ ਕੂਕਰ ਹੈ, ਤੂੰ ਕੁੱਤਾ ਹੈ। ਨਾਮ ਬਿਨਾ ਜੋ ਪਹਿਰੈ ਖਾਏ, ਜੋ ਕੂਕਰ ਜੂਠਨ ਮੈਂ ਪਾਏ। ਮਹਾਰਾਜ ਜੀ ਅੱਗੇ ਬਚਨ ਕਰਦੇ, ਸੂਕਰ ਹੈ, ਜਿਵੇਂ ਸੂਰ ਨੂੰ ਕਿਤੇ ਵੇਖ ਲਓ ਨਾ, ਕਦੀ ਸੁੱਚੀ ਜਗ੍ਹਾ ਤੇ ਨਹੀਂ ਜਾਏਗਾ, ਕਦੀ ਖੀਰ ਪੂੜੀਆਂ ਦੀ ਸੁਗੰਧੀ ਲੈ ਕੇ ਨਹੀਂ ਦੌੜੇਗਾ। ਜਦੋਂ ਸੂਰ ਦੇਖੋਗੇ ਗੰਦੀ ਥਾਂ ਤੇ ਮਿਲੇਗਾ, ਗੰਦ ਹੀ ਖਾਏਗਾ। ਕਹਿੰਦੇ ਤੂੰ ਕੁੱਤਾ ਆ, ਤੂੰ ਸੂਰ ਹੀ ਆ। ਕੂਕਰ ਹੈ, ਸੂਕਰ ਹੈ, ਗਰਦਬ ਹੈ, ਕਹਿੰਦੇ ਤੂੰ ਖੋਤਾ ਹੀ ਆ। ਮਹਾਰਾਜ ਜੀ ਤੁਸੀਂ ਇੰਜ ਤੇ ਨਾ ਨਾ ਕਹੋ, ਅਕਸਰ ਸੰਥਿਆ ਲਈ ਆ ਦਮਦਮੀ ਟਕਸਾਲ ਤੋਂ। ਮਹਾਰਾਜ ਜੀ ਅਰਥ ਵੀ ਸਾਰੇ ਪੜ੍ਹੇ ਨੇ, ਅਰਬੀ ਫਾਰਸੀ ਉਰਦੂ ਆਪ ਜੀ ਦੀ ਆਗਿਆ, ਆਪ ਜੀ ਨੇ ਕਿਹਾ ਸੀ ਵਿਦਿਆ ਦੀ ਪ੍ਰਾਪਤੀ ਕਰਨੀ। ਮਹਾਰਾਜ ਜੀ ਸਾਰਾ ਆਪ ਜੀ ਦਾ ਬਚਨ ਮੰਨਿਆ। ਸੱਚੇ ਪਾਤਸ਼ਾਹ ਜੀ ਕਹਿੰਦੇ ਜੇ ਤੇਰੇ ਜੀਵਨ ਵਿੱਚ ਪ੍ਰਕਾਸ਼ ਨਹੀਂ, ਤੇਰੇ ਜੀਵਨ ਦੇ ਵਿੱਚ ਨਿਰਮਲਤਾ ਨਹੀਂ, ਤੇ ਅੱਗੇ ਕੀ ਕਹਿੰਦੇ ਨੇ, ਵੇਦ ਪੁਰਾਣ ਪੜ੍ਹੇ ਕਾ ਕਿਆ ਗੁਣ, ਖਰ ਚੰਦਨ ਜਸ ਭਾਰਾ, ਤੂੰ ਖੋਤਾ ਹੀ ਆ। ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਸ਼ੇਖ ਸਾਦੀ ਸਾਹਿਬ ਕਹਿੰਦੇ ਇਲਮ ਚੰਦਾ ਕੇ ਬੇਸ਼ਤਰ ਖਵਾਨੀ, ਜਿਹੜਾ ਇਲਮ ਜਿਹੜੀ ਜਾਣਕਾਰੀ ਅਮਲ ਦੇ ਵਿੱਚ ਨਹੀਂ ਨਾ ਆਈ, ਮਹਾਰਾਜ ਜੀ ਕਹਿੰਦੇ ਜਿਵੇਂ ਬਲਦ ਦੇ ਉੱਤੇ ਧਾਰਮਿਕ ਗ੍ਰੰਥ ਲੱਦ ਦੋ ਬ੍ਰਹਮ ਗਿਆਨੀ ਨਹੀਂ ਨਾ ਬਣ ਜਾਂਦਾ, ਸਗੋਂ ਉਹਦੇ ਉੱਤੇ ਭਾਰ ਵੱਧ ਜਾਂਦਾ ਹੈ ਤੇ ਸਾਡੇ ਵਰਗਿਆਂ ਉੱਤੇ ਭਾਰ ਵੱਧ ਜਾਂਦਾ ਹੈ। ਇਲਮ ਚੰਦਾ ਕੇ ਬੇਸ਼ਤਰ ਖਵਾਨੀ, ਗਰ ਅਮਲ ਨਾ ਦਾਰ ਤੋ ਨੇਸਤ ਨਾਦਾਨੀ, ਨਾ ਮੁਹੱਕਕ ਬਣਤ ਨਾ ਦਾਨਿਸ਼ਮੰਦ। ਚਾਰ ਪਾਏ, ਉਹ ਇੱਕ ਪਸ਼ੂ ਆ ਚਾਰ ਪੈਰਾਂ ਵਾਲਾ, ਤੂੰ ਪਸ਼ੂ ਆ ਦੋ ਪੈਰਾਂ ਵਾਲਾ। ਐਵੇਂ ਕਿਸੇ ਭੁਲੇਖੇ 'ਚ ਨਾ ਤੁਰਿਆ ਫਿਰੀ, ਕਿਉਂਕਿ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਮਹਾਰਾਜ ਜੀ ਕਹਿੰਦੇ ਢਿੱਡ ਭਰ ਕੇ ਰਾਤ ਨੂੰ ਸੌਣ ਵਾਲਿਆ ਤੈਨੂੰ ਪਤਾ ਨਹੀਂ ਤੂੰ ਰੱਬ ਦੇ ਘਰ ਤੱਕ ਪਹੁੰਚਣਾ ਹੈ। ਹਮੇਸ਼ਾ ਢਿੱਡ ਪਸ਼ੂ ਭਰ ਕੇ ਸੌਂਦੇ ਆ, ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਜਨਮੈ ਹਾਰਿਓ। ਓਏ ਡੰਗਰਾ, ਓਏ ਪਸ਼ੂਆ, ਤੂੰ ਕਿਵੇਂ ਢਿੱਡ ਭਰ ਕੇ ਸੌਂ ਗਿਆ, ਤੂੰ ਆਪਣੇ ਜੀਵਨ ਦੀ ਬਾਜ਼ੀ ਹਾਰ ਗਿਆ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਕੂਕਰ ਹੈ, ਤੂੰ ਕੁੱਤਾ ਹੈ, ਸੂਕਰ ਹੈ, ਤੂੰ ਸੂਰ ਹੈ, ਗਰਦਬ ਹੈ, ਤੂੰ ਖੋਤਾ ਹੈ। ਅੱਗੇ ਕਹਿੰਦੇ ਕੱਕ ਹੈ, ਕਾਂ ਹਮੇਸ਼ਾ ਗੰਦੀ ਥਾਂ ਤੇ ਮੂੰਹ ਮਾਰਦਾ, ਕੌਆ ਕਹਾਂ ਕਪੂਰ ਚਰਾਏ। ਫਿਰ ਅੱਗੇ ਵਚਨ ਕੀਤਾ ਸਰਪ ਹੈ, ਸੱਪ ਦੇ ਅੰਦਰ ਜ਼ਹਿਰ ਆ, ਤੇਰੇ ਵਿੱਚ ਵਿਸ਼ੇ ਵਿਕਾਰ ਆ, ਸੱਪ ਤੇ ਤੇਰੇ ਵਿੱਚ ਫਰਕ ਕੋਈ ਨਹੀਂ। ਅਖੀਰ ਤੇ ਮਹਾਰਾਜ ਜੀ ਕਹਿੰਦੇ ਤੂੰ ਆਪਣੇ ਆਪ ਨੂੰ ਬੜਾ ਸਿਆਣਾ ਸਮਝਦਾ, ਬੜੀ ਵਿੱਦਿਆ ਤੂੰ ਪ੍ਰਾਪਤ ਕੀਤੀ ਆ, ਸੰਸਾਰਕ ਵੀ ਤੇ ਗੁਰਮਤਿ ਵਾਲੀ ਵਿੱਦਿਆ ਵੀ। ਸੱਜਣਾ ਯਾਦ ਰੱਖੀ, ਦੁਨੀਆ ਦਾ ਸਭ ਤੋਂ ਵੱਡਾ ਮਹਾਮੂਰਖ ਉਹ ਬੰਦਾ ਜਿਸ ਬੰਦੇ ਨੇ ਗੁਰੂ ਕੇ ਸ਼ਬਦ ਨੂੰ ਨਹੀਂ ਕਮਾਇਆ ਤੇ ਜਿਸ ਦੇ ਜੀਵਨ ਦੇ ਵਿੱਚ ਗੁਰੂ ਦਾ ਪ੍ਰਕਾਸ਼ ਨਹੀਂ ਹੋਇਆ। ਪਿਤਾ ਹਮਾਰਾ ਪ੍ਰਗਟੇ ਮਾਨ, ਪਿਤਾ ਪੂਤ ਨਾਲ ਕੀਨੀ ਸਾਂਝ। ਆਪਾਂ ਸਾਰਾ ਸ਼ਲੋਕ ਪੜ੍ਹ ਲਈਏ ਜੀ। ਮਹਾਰਾਜ ਜੀ ਕਹਿੰਦੇ ਆ ਗੁਰਮੰਤਰ ਹੀਣਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟ ਹੈ, ਕੂਕਰਹਿ ਸੂਕਰਹਿ ਗਰਦਬਹਿ ਕਾਕਹਿ ਸਰਪਨਹਿ ਕੁਲ ਖਲਹਿ। ਹੁਣ ਆਪ ਜੀ ਕਹੋ ਦਾਸ ਨੂੰ, ਚਲੋ ਪਿਆਰ ਵਸ ਮਹਾਪੁਰਸ਼ ਸੰਤ ਕਹਿ ਦਿੰਦੇ ਆ। ਮਹਾਰਾਜ ਜੀ ਕਹਿੰਦੇ ਚਿੱਟੇ ਜਿਨ ਕੇ ਕੱਪੜੇ ਮੈਲੇ ਚਿਤ ਕਠੋਰ ਜੀਓ, ਤੇ ਮੁਖ ਨਾਮ ਨੂੰ ਉਪਜੈ ਦੂਜਾ ਵਿਆਪੇ ਚੋਰ ਜੀਓ।
ਜਿਨ ਕੈ ਹਿਰਦੈ ਕਪਟ ਵਸੈ, ਬਾਹਰੋਂ ਸੰਤ ਕਹਾਏ, ਤ੍ਰਿਸ਼ਨਾ ਮੂਲ ਨਾ ਬੁਝਈ, ਅੰਤ ਗਏ ਪਛਤਾਏ। ਉਹ ਭਾਈ, ਇਹ ਬੜਾ ਸੂਖਸ਼ਮ ਮਾਰਗ ਹੈ, ਇਸ ਕਰਕੇ ਅੱਜ ਤੋਂ ਜਪਣਾ ਸ਼ੁਰੂ ਕਰੋ। ਦੇਖੋ, ਆਪਾਂ ਸਾਰੇ ਬੈਠੇ ਆ ਨਾ, ਮਹਾਰਾਜ ਜੀ ਕਹਿੰਦੇ ਤੈਨੂੰ ਅੰਦਰ ਦਾ ਰਸ ਚਾਹੀਦਾ, ਹੁਣ ਕੰਮ ਕਰ। ਗੁਰਮੰਤਰ ਦ੍ਰਿੜਾਏ, ਹਰ ਰਸ ਕਰ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਉ। ਤੇਰੀ ਰਸਨਾ ਤੋਂ ਜੋ ਵਚਨ ਹੋ ਜਾਏਗਾ ਪੂਰਾ ਹੋ ਜਾਏਗਾ। ਤੇ ਸ਼੍ਰੀਮਾਨ ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖਾਂ ਦਾ ਇੱਕ ਵਾਕਿਆ ਦਾਸ ਨੇ ਆਪ ਜੀ ਦੇ ਸਾਹਮਣੇ ਰੱਖਣਾ ਹੈ। ਸੰਤ ਬਾਬਾ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਕੋਲ ਨਾ ਸੰਗਤ ਆਈ। ਕਿਸੇ ਨੇ ਆਖਿਆ, ਮਹਾਂਪੁਰਸ਼ੋ, ਪਹਿਲੇ ਮਹਾਂਪੁਰਸ਼ਾਂ ਦੀ ਬਰਸੀ ਹੈ ਤੇ ਆਪਾਂ ਆਪ ਜੀ ਕੋਲ ਆਏ ਆ, ਆਪ ਜੀ ਨੂੰ ਮੱਥਾ ਟੇਕਿਆ, ਆਪ ਜੀ ਦੀ ਅੰਦਰ ਜਿਹੜੀ ਖੁਸ਼ੀ ਆ ਉਹ ਬਹੁਤ ਅਤਿਅਧਿਕ ਹੋਏਗੀ, ਬਹੁਤ ਜ਼ਿਆਦਾ ਹੋਏਗੀ। ਮਹਾਂਪੁਰਸ਼ੋ, ਆਪ ਜੀ ਦੱਸੋ, ਆਪ ਜੀ ਨੂੰ ਖੁਸ਼ੀ ਕਿਸ ਵੇਲੇ ਮਿਲਦੀ ਹੈ? ਜਦੋਂ ਕੋਈ ਆਪ ਜੀ ਨੂੰ ਹੱਥ ਜੋੜ ਕੇ ਮਹਾਂਪੁਰਸ਼ ਕਹੇ ਉਦੋਂ, ਆਪ ਜੀ ਨੂੰ ਕੋਈ ਮੱਥਾ ਟੇਕੇ ਉਦੋਂ, ਜਾਂ ਫਿਰ ਆਪ ਜੀ ਕੋਲ ਰਸਨਾ ਵਸਨਾ ਲੈ ਕੇ ਆਵੇ ਉਦੋਂ, ਜਾਂ ਕੋਈ ਮਾਇਆ ਭੇਟਾ ਕਰੇ ਉਦੋਂ, ਆਪ ਜੀ ਚਾਹੁੰਦੇ ਕੀ ਹੋ? ਤੇ ਮਹਾਂਪੁਰਸ਼ਾਂ ਨੇ ਬਚਨ ਕੀਤਾ, ਭਾਈ ਮੈਨੂੰ ਖੁਸ਼ੀ ਉਸ ਵੇਲੇ ਹੋਵੇਗੀ ਜਿਸ ਤਰ੍ਹਾਂ ਮੈਂ ਰਾਤ ਦੇ 12 ਵਜੇ ਤੋਂ ਲੈ ਕੇ ਸਵੇਰ ਦੇ 6 ਵਜੇ ਤੱਕ ਮੈਂ 101 ਪਾਠ ਸ੍ਰੀ ਜਪਜੀ ਸਾਹਿਬ ਦਾ ਕਰ ਲੈਂਦਾ ਆ। ਜਦੋਂ ਤੁਸੀਂ ਵੀ ਮੇਰੇ ਵਾਂਗੂ ਜੀਵਨ ਕਮਾਓਗੇ, ਜਦੋਂ ਤੁਸੀਂ ਨਿਰੰਤਰ ਗੁਰੂ ਮੰਤਰ ਦਾ ਜਾਪ ਕਰੋਗੇ, ਮੈਨੂੰ ਖੁਸ਼ੀ ਉਦੋਂ ਹੋਏਗੀ ਜਦੋਂ ਤੁਸੀਂ ਰੱਬ ਹੋ ਜਾਓਗੇ। ਸੰਤਨ ਸੰਗ ਕਬੀਰਾ ਬਿਗੜਿਓ, ਸੋ ਕਬੀਰ ਰਾਮੈ ਹੋਇ ਨਿਬਰਿਓ। ਸੋ ਮਹਾਂਪੁਰਸ਼ਾਂ ਦੇ ਕੋਲ ਇੱਕ ਬਹੁਤ ਅਕਸਮਾਤੀ ਪ੍ਰਕਾਸ਼ਮਈ ਔਰਾ ਹੁੰਦਾ, ਜਿਸ ਤਰ੍ਹਾਂ ਇਹ ਇਸ ਵੇਲੇ ਪ੍ਰਗਟ ਹੈ, ਇਹ ਸ਼ਕਤੀ ਇਸ ਵੇਲੇ ਪ੍ਰਗਟ ਹੈ। ਤੇ ਜਿਸ ਵੇਲੇ ਕੀਰਤਨ ਹੋਵੇ, ਕਥਾ ਹੋਵੇ, ਸਿਮਰਨ ਹੋਵੇ, ਇਸੇ ਤਰ੍ਹਾਂ ਸ਼ਕਤੀ ਸਾਹਮਣੇ ਪ੍ਰਗਟ ਹੁੰਦੀ ਆ। ਜਿਹੜਾ ਕੋਈ ਇੱਕ ਵਾਰੀ ਵਾਹਿਗੁਰੂ ਸ਼ਬਦ ਬੋਲੇਗਾ, ਅਨੰਤ ਗੁਣਾ ਉਹਨੂੰ ਲਾਹਾ ਮਿਲਦਾ। ਇਸ ਕਰਕੇ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਤੇ ਮਹਾਂਪੁਰਸ਼ਾਂ ਦਾ ਅਸੀਂ ਬਚਨ ਕਮਾਉਣਾ ਹੈ। ਤੇ ਸੱਚੇ ਪਾਤਸ਼ਾਹ ਦਾ ਬਚਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਮਹਾਰਾਜ ਜੀ ਦਾ ਬਚਨ ਹੈ, ਭਾਈ ਵਾਹਿਗੁਰੂ ਗੁਰੂ ਮੰਤਰ 36 ਯੁੱਗ ਤਪ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਡੀ ਝੋਲੀ ਪਾਇਆ, 36 ਯੁੱਗ ਤਪ ਕਰਕੇ। ਤੇ ਜੇਕਰ ਕੋਈ 36 ਦਿਨ 36 ਰਾਤਾਂ ਨਿਰੰਤਰ ਗੁਰੂ ਮੰਤਰ ਦਾ ਜਾਪ ਕਰੇਗਾ, ਮਹਾਰਾਜ ਜੀ ਕਹਿੰਦੇ ਉਹਨੂੰ ਬ੍ਰਹਮ ਗਿਆਨ ਹੋ ਜਾਏਗਾ। ਇੰਨੀ ਕਮਾਈ ਕਰਨ ਦੀ ਲੋੜ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਬਾਰ-ਬਾਰ ਕਹਿੰਦੇ ਆ, ਉਦਮ ਕੀਆ ਕਰਾਇਆ ਆਰੰਭ ਰਚਾਇਆ, ਨਾਮ ਜਪੇ ਜਪ ਜੀਵਣਾ ਗੁਰ ਮੰਤਰ ਦ੍ਰਿੜਾਇਆ, ਜਾ ਕੋ ਗੁਰ ਹਰ ਮੰਤਰ ਦੇ ਸੋ ਉਬਰਿਆ ਮਾਇਆ ਅਗਨ ਤੇ। ਸੋ ਇਸ ਕਰਕੇ ਆਓ ਹੁਣ ਆਪਾਂ ਗੁਰੂ ਮੰਤਰ ਦਾ ਨਿਰੰਤਰ ਜਾਪ ਕਰਨਾ ਹੈ, ਕਿਉਂਕਿ ਮਹਾਰਾਜ ਜੀ ਦਾ ਹੁਕਮ ਮਹਾਂਪੁਰਸ਼ਾਂ ਦਾ ਵੀ ਹੁਕਮ ਆ। ਜਦੋਂ ਆਪਾਂ ਨਿਤਨੇਮ ਦੀਆਂ ਬਾਣੀਆਂ ਕਰਨੀਆਂ ਨਾ, ਕਿਸੇ ਦਾ ਨਿਤਨੇਮ 7 ਬਾਣੀਆਂ ਦਾ ਤੇ ਉਹ ਤੇ ਹੈ ਹੀ ਹੈ ਨਾ ਪੱਕਾ, ਉਸ ਤੋਂ ਇਲਾਵਾ ਕਿਸੇ ਦਾ 15 ਬਾਣੀਆਂ ਨਿਤਨੇਮ ਉਸ ਵੇਲੇ ਕਰੋ ਜਿਸ ਵੇਲੇ ਇਕਾਂਤਵਾਸ ਆ, ਅੰਮ੍ਰਿਤ ਵੇਲੇ ਕਰੋ, ਜਿਸ ਵੇਲੇ ਪਤਾ ਹੈ ਕਿ ਕਿਸੇ ਨੇ ਤੁਹਾਨੂੰ ਡਿਸਟਰਬ ਨਹੀਂ ਕਰਨਾ, ਉਸ ਵੇਲੇ ਫੋਨ ਬੰਦ ਕਰ ਦਿਓ।
ਬਾਦਸ਼ਾਹ ਦੇ ਬਾਦਸ਼ਾਹ, ਪਾਤਸ਼ਾਹ ਦੇ ਪਾਤਸ਼ਾਹ ਨਾਲ ਗੱਲ ਹੁੰਦੀ ਪਈ ਆ ਤੇ ਮਹਾਰਾਜ ਜੀ ਕਿਰਪਾ ਕਰਦੇ, ਅਸੀਂ ਫਿਰ ਫੋਨ ਚੱਕ ਕੇ ਅਸੀਂ ਬੇਅਦਬੀ ਕਰਦੇ ਹਾਂ। ਤੇ ਤੁਰਦੇ ਫਿਰਦੇ ਕੀ ਕਰਨਾ ਆ? ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੈ ਜਾਂ ਐਸੇ ਬੂਝੀਆ। ਊਠਤ ਬੈਠਤ ਸੋਵਤੇ ਹਰ ਨਾਮ ਚਿਤਾਰ। ਮਹਾਰਾਜ ਜੀ ਕਹਿੰਦੇ ਊਠਤ ਬੈਠਤ ਸੋਵਤ ਧਿਆਈਆ, ਮਾਰਗ ਚਲਤ ਹਰੇ ਹਰ ਗਾਈਐ। ਆਪ ਜੀ ਕਿਤੇ ਨਾ 5 ਦਿਨ ਕਰਕੇ ਵੇਖ ਲਓ, ਦਾਸ ਦਾ ਇਹ ਨਿੱਜੀ ਤਜਰਬਾ ਹੈ। 5 ਦਿਨ ਤੇ 5 ਰਾਤਾਂ ਕਰਨ ਦੀ ਕੋਸ਼ਿਸ਼ ਕਰੋ, ਜਦੋਂ ਨੀਂਦ ਆਵੇ ਸਹਿਜ ਸੁਭਾਵਕ ਆਪਣੇ ਆਪ ਸਰੀਰ ਡਿੱਗ ਜਾਂਦਾ ਹੈ, ਭਾਵ ਕਿ ਨੀਂਦਰਾ ਅਵਸਥਾ 'ਚ ਆ ਜਾਂਦਾ। 5 ਦਿਨਾਂ ਦੇ ਵਿੱਚ ਵਿੱਚ ਜੇ ਆਪ ਜੀ ਦੇ ਘਰ ਵਿੱਚ ਪ੍ਰਕਾਸ਼ ਦਾ ਆਗਮਨ ਨਾ ਹੋਇਆ ਤੇ ਆਪ ਜੀ ਕਹਿ ਦਿਓ ਕਿ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਨਾ, ਪੋਥੀ ਪੁਰਾਣ ਕਮਾਈਐ ਭਉ ਵੱਟੀ ਇਤ ਤਨ ਪਾਈਐ, ਸੱਚ ਬੂਝਣ ਆਣ ਜਲਾਈਐ, ਇਉ ਤੇਲ ਦੀਵਾ ਇਉ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਵਾਹਿਗੁਰੂ ਗੁਰਮੰਤਰ ਵਿੱਚ ਕਲਗੀਧਰ ਪਾਤਸ਼ਾਹ ਦੀ ਜੋਤ ਲਟ ਲਟ ਕਰਕੇ ਬਲਦੀ ਪਈ ਹੈ। ਮਹਾਰਾਜ ਜੀ ਦੀ ਹੋਂਦ, ਮਹਾਰਾਜ ਜੀ ਦੀ ਜੋਤ, ਮਹਾਰਾਜ ਜੀ ਦੀ ਸੰਪੂਰਨ ਸ਼ਕਤੀ ਵਾਹਿਗੁਰੂ ਗੁਰਮੰਤਰ ਵਿੱਚ ਤੇ ਵਾਹਿਗੁਰੂ ਗੁਰਮੰਤਰ ਗੁਰੂ ਕੀ ਬਾਣੀ ਦੇ ਵਿੱਚ ਸੁਭਾਏ ਮਾਨ, ਭਾਵ ਇੱਕ ਮੇਕਿਆ। ਬਾਣੀ ਤੇ ਗੁਰਮੰਤਰ ਕੁਛ ਵੱਖਰਾ ਨਹੀਂ ਹੈ, ਪਰ ਆਪਾਂ ਤੁਰਦੇ ਫਿਰਦੇ ਆਪਾਂ ਗੁਰਮੰਤਰ ਕਰ ਸਕਦੇ ਹਾਂ ਨਾ। ਇਸ ਕਰਕੇ ਹੁਣ ਆਪ ਜਪਣ ਦੀ ਆਦਤ ਪਾਓ। ਜੇ ਪ੍ਰਸ਼ਾਦਾ ਨਹੀਂ ਛਕਿਆ ਢਿੱਡ ਨਹੀਂ ਭਰੇਗਾ, ਜੇ ਨਾਮ ਨਹੀਂ ਜਪੋਗੇ ਤੇ ਭਾਈ ਅੰਦਰ ਕਦੀ ਵੀ ਤ੍ਰਿਪਤ ਨਹੀਂ ਹੋਏਗਾ। ਇਸ ਕਰਕੇ ਤ੍ਰਿਪਤ ਭਈ ਸੱਚ ਭੋਜਨ ਖਾਇਆ। ਦਾਸ 5 ਮਿੰਟ ਉੱਪਰ ਲੈ ਗਏ, ਦਾਸ ਖਿਮਾ ਮੰਗੇ। ਹਾਂਜੀ, ਪਰ ਦਾਸ ਦਾ ਇਹ ਮੂਲ ਫਰਜ਼ ਹੈ ਭਾਈ ਜਪੋ, ਤੁਸੀਂ ਜਪ ਕੇ ਦੇਖੋ, ਨਾ ਖੇਡ ਵਰਤੀ ਤੇ ਗੱਲ ਕਰਿਓ। ਮਹਾਰਾਜ ਨੂੰ ਪੁੱਛੋ, ਮਹਾਰਾਜ ਜੀ ਕਹਿੰਦੇ ਹੋ ਭਾਈ ਕੀ ਚਾਹੀਦਾ ਤੈਨੂੰ? ਸੰਸਾਰਕ ਅਮੀਰੀ, ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਸਾਰੀ ਅਮੀਰੀ ਹੈਗੀ, ਧੱਕੇ ਮਾਰ ਕੇ ਰਿੱਧੀਆਂ ਸਿੱਧੀਆਂ ਆਉਣਗੀਆਂ, ਭਾਈ ਸਿਮਰਨ ਕਰ। ਕੀ ਚਾਹੀਦਾ ਜੀ? ਮੈਨੂੰ ਬ੍ਰਹਮ ਗਿਆਨ ਚਾਹੀਦਾ। ਕਹਿੰਦੇ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਉਹ ਸਿਮਰਨ ਕਰ, ਬ੍ਰਹਮ ਗਿਆਨ ਆਪੇ ਆ ਜਾਏਗਾ। ਅਸੀਂ ਜਿੰਨੇ ਵੀ ਬੈਠੇ ਆ, ਜੇ ਬ੍ਰਹਮ ਗਿਆਨ ਨਹੀਂ ਹੋਇਆ ਤੇ ਸੱਚੇ ਪਾਤਸ਼ਾਹ ਜੀ ਕਹਿੰਦੇ 100 ਉਲਾਮੇ ਦਿਨੇ ਕੇ ਰਾਤੀ ਮਿਲਣ ਸਹੰਸ, ਸਿੱਤ ਸਲਾਨ ਛੱਡ ਕੇ ਕਰੰਗੀ ਲੱਗਾ ਹੰਸ। ਮਹਾਰਾਜ ਜੀ ਕਹਿੰਦੇ ਮੂਰਖਾ, ਜਿਵੇਂ ਕੁੱਤੇ ਦੀ ਪੂਛ ਕਦੀ ਸਿੱਧੀ ਨਹੀਂ ਹੁੰਦੀ, ਤੂੰ ਆਪਣੇ ਆਪ ਨੂੰ ਗੁਰਪ੍ਰੀਤ ਸਿੰਘ ਸਿੱਖ ਨਾ ਕਿ ਤੂੰ ਕੁੱਤਾ ਕੁੱਤਾ ਹੈ, ਤੂੰ ਕੁੱਤੇ ਦੀ ਪੂਛ। ਮਨ ਮੂਰਖ ਅਜੂਨੇ ਸਮਝਤ ਸਿੱਖ ਤੈ ਹਾਰਿਓ ਨੀਤ। ਰੋਜ਼ ਸਿੱਖਿਆ ਦਿੰਦਾ ਆਪਣੇ ਸਿੱਖ ਸਿੰਘ ਖਾਲਸਾ ਸੰਤ ਮਹਾਪੁਰਸ਼ ਨਾ ਕਿਤੇ ਕਹਾਈ, ਸੁਆਨ ਪੂਛ ਜੋ ਭਇਓ ਨਾ ਸੂਤੋ, ਬਹੁਤ ਯਤਨ ਮੈਂ ਕੀਨੋ। ਇਸ ਕਰਕੇ ਸਾਧ ਸੰਗਤ ਜੀ, ਆਪਾਂ ਹੁਣ ਆਏ ਆ ਨਾ, ਹੁਣ ਲਾਹਾ ਲੈ ਲਓ। ਸੋ ਛੂਟੈ ਮਹਾਜਾਲ ਤੇ ਜਿਸ ਗੁਰ ਸ਼ਬਦ ਨਿਰੰਤਰ, ਨਿਰੰਤਰ ਗੁਰੂ ਕੇ ਸ਼ਬਦ ਦਾ ਜਾਪ ਕਰੋ, ਸਾਰੀਆਂ ਬਖਸ਼ਿਸ਼ਾਂ ਹੋਣਗੀਆਂ। ਨਾ ਹੋਣ ਤੇ ਤੁਸੀਂ ਮਹਾਂਪੁਰਸ਼ਾਂ ਨੂੰ ਆ ਕੇ ਕਹਿ ਦਿਓ ਜੀ ਬਖਸ਼ਿਸ਼ਾਂ ਹੋਈਆਂ, ਹੋ ਹੀ ਨਹੀਂ ਸਕਦਾ। ਜਿੱਥੇ ਗੁਰੂ ਕਾ ਸ਼ਬਦ ਹੋਏਗਾ ਉੱਥੇ ਵੱਡੀਆਂ ਵੱਡੀਆਂ ਤਾਕਤਾਂ ਦਾ ਆਗਮਨ ਹੋਏਗਾ। ਗੁਰਬਾਣੀ ਜਗ ਮੈਂ ਚਾਨਣ।
ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਭਾਈ ਗੁਰਬਾਣੀ ਦੇ ਵਿੱਚ ਨਿਰੋਲ ਚਾਨਣਾ, ਮਹਾਨ ਪ੍ਰਕਾਸ਼ ਹੈ। ਸੋ ਸਾਧ ਸੰਗਤ ਜੀ, ਹੁਣ ਪੱਕਾ ਕਰਕੇ ਧਈਆ ਕਰਕੇ ਇੱਥੋਂ ਜਾਇਓ, ਅਰਦਾਸਾਂ ਸੋਧ ਕੇ ਜਾਇਓ। ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਸਾਡੇ ਅੰਦਰ ਗੁਰੂ ਕੇ ਸ਼ਬਦ ਦਾ ਪ੍ਰਕਾਸ਼ ਹੋਣਾ ਹੀ ਚਾਹੀਦਾ ਹੈ। ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ, ਮਹਾਰਾਜ ਜੀ ਕੁਛ ਦਿਨਾਂ ਵਿੱਚ ਹੀ ਖੇਡ ਵਰਤਾ ਦਿਓ। ਏਕ ਚਿੱਤ ਜੇ ਛਿਨ ਧਿਆਇਓ, ਕਾਲ ਫਾਸ ਤਾ ਕੇ ਬੀਚ ਨਾ ਆਇਓ। ਮਹਾਰਾਜ ਜੀ ਕਹਿੰਦੇ ਨਾ, ਜੋ ਕਲ ਕੋ ਇੱਕ ਬਾਰ ਧਿਆਏ ਤਾ ਕੇ ਕਾਲ ਨਿਕਟ ਨ ਆਏ। ਇਸ ਕਰਕੇ ਗੁਰੂ ਕੇ ਸ਼ਬਦ ਦਾ ਜਾਪ ਕਰੋ, ਵੇਖਿਓ ਖੇਡ ਕੀ ਵਰਤਦੀ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਵਤ ਨਿਹਾਲ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਸਾਰੀ ਸੰਗਤ ਸਤਿਕਾਰਯੋਗ ਆ, ਸਾਰੇ ਜੋ ਗੁਰਮੁਖ ਪਿਆਰੇ ਸੰਤ ਮਹਾਪੁਰਸ਼ ਬੈਠੇ ਸਾਰੇ ਸਤਿਕਾਰਯੋਗ ਆ, ਪਰ ਓਨਾ ਚਿਰ ਗੁਰੂ ਦੇ ਘਰ ਵਿੱਚੋਂ ਆਵਾਜ਼ ਸਤਿਕਾਰਯੋਗ ਨਹੀਂ ਹੋਣੀ ਜਿੰਨਾ ਚਿਰ ਗੁਰੂ ਕੇ ਸ਼ਬਦ 'ਚ ਲੀਨ ਨਹੀਂ ਹੁੰਦੇ, ਭਾਵੇਂ ਕੋਈ ਵੀ ਹੋਵੇ, ਭਾਵੇਂ ਕੋਈ ਵੀ ਹੋਵੇ। ਭੁੱਲਾਂ ਚੁੱਕਾਂ ਦੀ ਖਿਮਾ ਜੀ, ਸਮੂਹ ਸੰਗਤ ਬਖਸ਼ ਲਿਓ। ਦਾਸ ਆਪ ਜੀ ਦਾ ਬੱਚਾ ਹੈ, ਪਰ ਦਾਸ ਨੂੰ ਹੁਕਮ ਹੋਇਆ ਸੀ ਕਿ ਭਾਈ ਜੋ ਮੂਲ ਬਾਤ ਹੈ ਤਤ ਵਸਤੂ ਉਹ ਆਪ ਜੀ ਦੇ ਸਾਹਮਣੇ ਰੱਖੋ, ਤੇ ਉਹ ਦਾਸ ਨੇ ਰੱਖੀ। ਜਿਵੇਂ ਸੰਤ ਬਾਬਾ ਸੁੰਦਰ ਸਿੰਘ ਜੀ ਇੱਕ ਵਾਰੀ ਬੈਠੇ ਨੇ ਤੇ ਬੜੇ ਉਦਾਸ ਬੈਠੇ, ਤੇ ਕਿਸੇ ਨੇ ਕਿਹਾ ਮਹਾਂਪੁਰਸ਼ ਕੀ ਹੋਇਆ? ਕਹਿੰਦੇ ਜਿਹੜਾ ਆਉਂਦਾ ਤੂੜੀ ਮੰਗਦਾ, ਜਿਹੜਾ ਆਉਂਦਾ ਰੂੜੀ ਮੰਗਦਾ, ਕਦੀ ਕੋਈ ਤਤ ਵਸਤੂ ਨਹੀਂ ਮੰਗਦਾ। ਆ ਮੇਰਾ ਸਿਰ ਪੀੜ ਹੁੰਦਾ, ਬੱਚਾ ਰੋਂਦਾ ਜੀ, ਆ ਮੱਝ ਦਾ ਥਣ ਮਰ ਗਿਆ, ਡਾਕਟਰ ਕੋਲ ਲੈ ਗਿਆ, ਉਹ ਮਹਾਂਪੁਰਸ਼ਾਂ ਦੇ ਕੋਲ ਲੈ ਗਏ, ਮੱਝ ਦਾ ਥਣ ਮਰ ਗਿਆ, ਹੱਦ ਹੋ ਗਈ। ਮਹਾਂਪੁਰਸ਼ਾਂ ਦੇ ਕੋਲ ਰੱਬ ਮਿਲਦਾ ਹੈ, ਕਿਉਂਕਿ ਰੱਬ ਵਿੱਚ ਅਭੇਦ ਹੁੰਦੇ ਨੇ। ਰਵਿਦਾਸ ਭਣਿਆ ਜੋ ਜਾਣੇ ਸੋ ਜਾਣ, ਸੰਤ ਅਨੰਤ ਹੈ ਅੰਤਰ ਨਾਹੀ। ਮਹਾਂਪੁਰਸ਼ਾਂ ਕੋਲ ਜਾਓ, ਅੰਦਰ ਦਾ ਚਾਅ ਮੰਗੋ, ਅੰਦਰ ਦਾ ਖੇੜਾ ਮੰਗੋ, ਪਰਮੇਸ਼ਵਰ ਦਾ ਸ਼ੌਂਕ ਮੰਗੋ, ਪਰਮੇਸ਼ਵਰ ਦੀ ਪ੍ਰਾਪਤੀ ਲਈ ਤੁਸੀਂ ਵਸੀਲਾ ਪੁੱਛੋ। ਨਹੀਂ ਤਾਂ ਦੇਖੋ ਜੀ, ਬਹੁਤ ਬਰਸੀਆਂ ਮਨਾਈਆਂ ਤੇ ਬਹੁਤ ਮਨਾਵਾਂਗੇ, ਜਿਹੋ ਜਿਹੇ ਆਏ ਉਹੋ ਜਿਹੇ ਵਾਪਸ ਚਲੇ ਗਏ, ਕੋਈ ਫਾਇਦਾ ਤਾਂ ਹੋਇਆ ਨਹੀਂ। ਹੁਣ ਅੱਜ ਜਪਣਾ ਸ਼ੁਰੂ ਕਰੋ, ਫਿਰ ਗੁਰੂ ਮਹਾਰਾਜ ਬੇਅੰਤ ਕਿਰਪਾ ਕਰਨਗੇ। ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਸਮੂਹ ਸੰਗਤ ਬਖਸ਼ ਲਿਓ। ਜੇ ਬਖਸ਼ ਦਿਓ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।